ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਭਾਈ ਸਾਹਿਬ Bhai Veer Singh Ji ਦਾ ਇੱਕ ਅਮੋਲਕ ਪੱਤਰ ਜੋ ਆਪ ਜੀ ਨੇ ਅੰਮ੍ਰਿਤਸਰ ਤੋਂ ਉੱਨੀ ਸੌ ਬਾਰਾਂ ਨੂੰ ਲਿਖਿਆ ਸੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਆਤਮਾ ਜੀਓ, ਸੁਨੇਹਾ ਪਹੁੰਚਾਉਣ ਵਾਲਾ ਤੁਹਾਨੂੰ ਆਤਮ ਰਸ ਦਾ ਹੁਲਾਰਾ ਦੇਣ ਵਾਲਾ ਇਸ ਵਾਸਤੇ ਦਰਸ਼ਨ ਮਾਤਰ ਦੇ ਝਲਕੇ ਨਾਲ ਸਵਾਦ ਦੇਣ ਹਾਰਾ ਸੀ ਕਿ ਉਸ ਨੂੰ ਕਿਸੇ ਨੇ ਆਪਣੇ ਰੰਗ ਵਿੱਚ ਰੰਗ ਕੇ ਘੱਲਿਆ ਸੀ ਔਰ ਉਸ ਦੇ ਸਿਰ ਉੱਤੇ ਉਸ ਵੇਲੇ ਕਿਸੇ ਦਾ ਹੱਥ ਸੀ। ਤੁਹਾਨੂੰ ਉਹ ਚੰਗਾ ਲੱਗ ਗਿਆ। ਚਾਹੀਦਾ ਸੀ ਕਿ ਉਹ ਚੰਗਿਆਈ ਗੁਰੂ ਨਾਨਕ ਵੱਲ ਲੈ ਜਾਂਦੀ ਕਿ ਉਹ ਕਿੱਡਾ ਚੰਗਾ ਹੈ ਜਿਸ ਦੇ ਦੂਤ ਵਿੱਚ ਇੰਨਾ ਅਸਰ ਹੈ। ਤੁਹਾਨੂੰ ਦੂਤ ਚੰਗਾ ਲੱਗ ਗਿਆ, ਅੰਦਰੋਂ ਧਿਆਨ ਦੀ ਤਾਰ ਵਿੱਚ ਫਰਕ ਪੈ ਗਿਆ, ਇਸ ਕਰਕੇ ਤੁਸੀਂ ਉਦਾਸ ਹੋਏ। ਉਹ ਮਾੜਾ ਤਾਂ ਨਹੀਂ ਸੀ, ਚੰਗਾ ਸੀ, ਪਰ ਵਧੀਕ ਚੰਗਾ ਘੱਲਣ ਵਾਲੇ ਦੇ ਵਰ ਕਰਕੇ ਸੀ। ਉਹ ਚੰਗਿਆਈ ਪ੍ਰਦਾਨ ਕਰਨੇ ਵਾਸਤੇ ਆਇਆ ਸੀ। ਚੰਗਿਆਈ, ਰਸ, ਸ਼ਾਂਤੀ, ਸ਼ੁਕਰ ਲੈਣਾ ਸੀ, ਉਸ ਦੀ ਸੂਰਤ ਨਹੀਂ ਲੈਣੀ ਸੀ। ਸੂਰਤ ਆਪਣੇ ਧਿਆਨ ਵਿੱਚ ਗੁਰੂ ਨਾਨਕ ਦੀ ਕਾਇਮ ਕਰੋ। ਕਾਇਮ ਕਰਦੇ ਸਾਰ ਤੁਸਾਂ ਵਿੱਚ ਝਲਕਾ ਮਾਰੇਗਾ। ਧਿਆਨ ਦੀ ਖੇਡ ਕਠਿਨ ਹੈ। ਜਿਸ ਦਰਜੇ ਤੇ ਧਿਆਨ ਨੇ ਚੰਗਾ ਲੱਗਣਾ ਹੈ, ਉਸ ਦਰਜੇ ਦੀ ਚੰਗਿਆਈ ਕਿਸੇ ਦੀ ਨਹੀਂ ਸਮਝਣੀ। ਉਹ ਤਾਰ ਸਭ ਤੋਂ ਉੱਚੀ ਰੱਖਿਆ ਕਰੋ। ਇਹ ਬਾਰੀਕ ਜਿਹੀ ਗੱਲ ਹੈ, ਡੂੰਘੀ ਅੰਦਰ ਸੋਚ ਦਿਓਗੇ ਤਾਂ ਸਮਝ ਪਵੇਗੀ। ਇਹ ਪਿਆਰ ਭਰੀ ਸਿੱਖਿਆ ਹੈ, ਉਲਾਂਭਾ ਜਾਂ ਝਿੜਕ ਨਹੀਂ ਹੈ। ਉਸ ਦਿਨ ਦੀ ਤੁਹਾਡੀ ਅੱਖਾਂ ਅੱਗੇ ਮੱਲੋ ਮੱਲੀ ਉਹ ਸੂਰਤ ਫਿਰ ਜਾਂਦੀ ਹੈ। ਹੁਣ ਉਸ ਸੂਰਤ ਨੂੰ ਨਾ ਅੱਖਾਂ ਅੱਗੇ ਲਿਆਓ। ਸੁਨੇਹਾ ਸਤਿਗੁਰ ਦਾ ਹੈ, ਪਿਆਰਾ ਸਤਿਗੁਰੂ ਹੈ, ਪਿਆਰਾ ਸਤਿਗੁਰ ਦਾ ਸੁਨੇਹਾ ਹੈ। ਸੂਰਤ ਵਿੱਚ ਧਿਆਨ ਵਾਲੇ ਟਿਕਾਣੇ ਵਿੱਚ ਕੇਵਲ ਸਤਿਗੁਰ ਚੰਗਾ ਲੱਗੇ, ਤਦ ਤਾਂ ਤਾਰ ਸਾਫ਼ ਹੁੰਦੀ ਹੈ, ਨਹੀਂ ਤਾਂ ਤਕਲੇ ਵਿੱਚ ਵਲ ਪੈਂਦਾ ਹੈ ਤੇ ਰਸ ਭੱਜ ਜਾਂਦਾ ਹੈ। ਇਹ ਗੱਤਕੇਬਾਜ਼ੀ ਦੀ ਖੇਡ ਹੈ। ਧਿਆਨ ਦੀ ਤਾਰ ਗੱਤਕੇਬਾਜ਼ ਦੀ ਉੱਕ ਕੇ ਹੋਰ ਥਾਂ ਪਈ ਨਹੀਂ ਤੇ ਗੱਤਕਾ ਵੱਜਾ ਨਹੀਂ। ਮਤਲਬ ਇਹ ਹੈ ਕਿ ਆਪ ਸਤਿਗੁਰ ਦੇ ਧਿਆਨ ਨੂੰ ਪਿਆਰ ਕਰੋ। ਸਭ ਤੋਂ ਚੰਗਾ ਸਤਿਗੁਰ ਦਾ ਧਿਆਨ ਹੈ। ਹਿਤਕਾਰੀ ਵੀਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।